Chardikla Punjab News ਤੇ ਇਸ ਵੇਲੇ ਦੀ ਖਬਰ ਡੇਰਾ ਬਾਬਾ ਨਾਨਕ ਤੋਂ। ਜਿਮਨੀ ਚੋਣਾਂ ਦਾ ਦਿਨ ਆ ਗਿਆ ਹੈ। ਕੱਲ ਸਵੇਰੇ ਅੱਠ ਵਜੇ ਤੋਂ ਪੰਜਾਬ ਦੇ ਚਾਰ ਵਿਧਾਨ ਸਭਾ ਹਲਕਿਆਂ ਵਿੱਚ ਵੋਟਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ, ਜਿਨ੍ਹਾਂ ਵਿੱਚੋਂ ਡੇਰਾ ਬਾਬਾ ਨਾਨਕ ਹਲਕਾ ਵੀ ਇੱਕ ਹੈ। ਡੇਰਾ ਬਾਬਾ ਨਾਨਕ ਹਲਕੇ ਵਿੱਚ ਦੋ ਪੁਲਿਸ ਜ਼ਿਲ੍ਹੇ ਪੈਂਦੇ ਹਨ, ਪਰ ਜ਼ਿਆਦਾਤਰ ਇਲਾਕਾ ਪੁਲਿਸ ਜ਼ਿਲ੍ਹਾ ਬਟਾਲਾ ਦਾ ਹੈ। ਪੁਲਿਸ ਜ਼ਿਲ੍ਹਾ ਬਟਾਲਾ ਵਿੱਚ ਕੁੱਲ ਅਠਾਨਵੇਂ ਇਲਾਕੇ ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕੇ ਵਿੱਚ ਹਨ, ਜਦਕਿ ਦੋ ਇਲਾਕੇ ਕਲਾਨੌਰ ਅਤੇ ਘੁੰਮਣ ਕਲਾਂ ਜ਼ਿਲ੍ਹਾ ਗੁਰਦਾਸਪੁਰ ਵਿੱਚ ਦੇ ਪੈਂਦੇ ਹਨ। ਇਸ ਲਈ ਡੇਰਾ ਬਾਬਾ ਨਾਨਕ ਹਲਕੇ ਵਿੱਚ ਚੋਣਾਂ ਅਮਨ ਅਮਾਨ ਨਾਲ ਕਰਵਾਉਣ ਲਈ ਦੋਹਾਂ ਜ਼ਿਲ੍ਹਿਆਂ ਦੀ ਪੁਲਿਸ ਤਿਆਰੀਆਂ ਵਿੱਚ ਜੁਟੀ ਹੋਈ ਹੈ। ਹਾਲਾਤ ਦਾ ਜਾਇਜ਼ਾ ਲੈਣ ਲਈ ਪੁਲਿਸ ਜ਼ਿਲ੍ਹਾ ਬਟਾਲਾ ਦੇ ਐਸਐਸਪੀ ਸੁਹੇਲ ਕਾਸਿਮ ਮੀਰ ਅਤੇ ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਐਸਐਸਪੀ ਦਿਆਮਾ ਹਰੀਸ਼ ਕੁਮਾਰ ਕਲਾਨੌਰ ਵਿਖੇ ਪਹੁੰਚੇ। ਡੇਰਾ ਬਾਬਾ ਨਾਨਕ ਤੋਂ ਕੁਲਵਿੰਦਰ ਸਿੰਘ ਭਾਟੀਆ, ਰੋਹਿਤ ਗੁਪਤਾ ਦੀ ਰਿਪੋਰਟ।
ਜੋ ਜਿਮਨੀ ਚੋਣ ਡੇਰਾ ਬਾਬਾ ਨਾਨਕ ਦੇ ਵਿੱਚ ਹੋਣਾ ਹੈ, ਉਹਦੇ ਵਿੱਚ ਕਲਾਨੌਰ ਤੇ ਘੁੰਮਣ ਕਲਾਂ ਦੇ ਦੋ ਪੁਲਿਸ ਸਟੇਸ਼ਨ ਦਾ ਏਰੀਆ ਪੈਂਦਾ ਹੈ ਤੇ ਡੇਰਾ ਬਾਬਾ ਨਾਨਕ ਦਾ ਏਰੀਆ ਹੁੰਦਾ ਅ, ਪੈਂਦਾ ਹੈ। ਅਸੀਂ ਇੱਥੇ ਅ, ਸਾਰੀ ਹੀ ਕੰਸਟੀਟਿਊਂਸੀ ਦੇ ਵਿੱਚ ਜਿੰਨੇ ਵੀ ਪੁਲਿਸ ਸਟੇਸ਼ਨ, ਅ, ਜਿੰਨੇ ਵੀ ਪਿੰਡ ਹੈਗੇ, ਉੱਥੇ ਆਪਣੀ ਪੈਟਰੋਲਿੰਗ ਪਾਰਟੀਆਂ ਲਾਈ ਹੈ। ਹਰ ਆਲਮੋਸਟ ਤਿੰਨ ਪਿੰਡਾਂ ਤੇ ਇੱਕ ਪੈਟਰੋਲਿੰਗ ਪਾਰਟੀ ਹੈਗੀ। ਐਸਐਚਓਜ਼ ਜਿਹੜੇ ਵੀ ਆ ਪੂਰੇ ਡਿਸਟ੍ਰਿਕਟ ਦੇ, ਉਹਨਾਂ ਨੂੰ ਡਿਊਟੀ ਤੇ ਲਾਇਆ ਗਿਆ। ਬਾਹਰੋਂ ਜਿਹੜੀ ਫੋਰਸ ਮਿਲੀ, ਉਹਨੂੰ ਵੀ ਡਿਪਲੋਏ ਕੀਤਾ ਗਿਆ। ਟੋਟਲ ਜਿਹੜੀ ਗੁਰਦਾਸਪੁਰ ਦੇ ਵਿੱਚ ਦੋ ਕੰਪਨੀ ਬੀਐਸਐਫ ਦੀ ਹੈਗੀ ਤੇ ਇੱਕ ਐਸਏਪੀ ਦੀ ਕੰਪਨੀ ਹੈ। ਇਸ ਤੋਂ ਇਲਾਵਾ ਅ, ਡੇਰਾ ਬਾਬਾ ਨਾਨਕ ਦੇ ਵਿੱਚ ਵੀ ਸਿਮਿਲਰਲੀ ਪਲੇਸਡ ਛੇ ਕੰਪਨੀਆਂ ਅਰਾਊਂਡ ਟੋਟਲ ਹੈਗੀ। ਗੁਰਦਾਸਪੁਰ ਦੇ ਅਗਰ ਗੱਲ ਕਰੀਏ ਤਾਂ ਉੱਥੇ ਟੋਟਲ ਅਠਾਨਵੇਂ ਹੈਗੇ ਜੋ ਕ੍ਰਿਟੀਕਲ ਸੈਂਸਿਟਿਵ ਹੈ। ਬਾਕੀ ਵੀ ਅਸੀਂ ਅ, ਜਿਹੜੇ ਨਾਰਮਸ ਹੈਗੇ, ਉਸ ਤੋਂ ਇਲਾਵਾ ਐਕਸਟਰਾ ਫੋਰਸ ਵੀ ਲਾਈ ਜੀ। ਉਹ ਲਗਾਤਾਰ ਚੈਕਿੰਗ ਚੱਲ ਰਹੀ ਹੈ। ਉਹ ਜਿੱਥੇ ਜਿੱਥੇ ਰਿਕਵਰੀ ਹੋ ਰਹੀ ਹੈ, ਉੱਥੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਤਿਆਰੀਆਂ ਸਾਡੀਆਂ ਮੁਕੰਮਲ ਹੋਈਆਂ ਹੈਗੀਆਂ, ਤਾਂ ਇਹਦੇ ਵਿੱਚ ਕਰੀਬਨ ਜਿਹੜਾ ਪੁਲਿਸ ਡਿਸਟ੍ਰਿਕਟ ਬਟਾਲਾ ਹੈ, ਪੰਦਰਾਂ ਸੌ ਪਲੱਸ ਫੋਰਸ ਅਸੀਂ ਡਿਪਲੋਏ ਕਰ ਰਹੇ ਨੇ। ਸਾਡੇ ਕੋਲ ਅਠਾਨਵੇਂ ਲੋਕੇਸ਼ਨਸ ਹੈਗੀਆਂ ਐਂਡ ਕਰੀਬਨ ਇੱਕ ਸੌ ਤੇਈ ਅ, ਜਿਹੜੇ ਬੂਥਸ ਹੈਗੇ ਨੇ। ਤਾਂ ਉਹਦੇ ਵਿੱਚ ਸਾਡੇ ਕੋਲ ਚਾਰ ਕੰਪਨੀਆਂ ਹੈਗੀਆਂ ਜਿਹੜੀ ਬਾਹਰੋਂ ਆਈਆਂ ਹੈ। ਉਹਨਾਂ ਚੋਂ ਦੋ ਬੀਐਸਐਫ ਦੀ ਕੰਪਨੀਆਂ ਹੈ, ਦੋ ਐਸਏਪੀ ਦੀ ਕੰਪਨੀਆਂ ਹੈ। ਤਾਂ ਉਹਨਾਂ ਨੂੰ ਵੀ ਅਸੀਂ ਟੈਕਟਫੁਲੀ ਡਿਪਲੋਏ ਕੀਤਾ ਹੈਗਾ। ਸਪੈਸ਼ਲੀ ਜਿਹੜਾ ਵਲਨਰੇਬਲ ਕ੍ਰਿਟੀਕਲ ਏਰੀਆਜ਼ ਹੈਗੇ ਨੇ, ਉੱਥੇ ਅਸੀਂ ਪੈਰਾਮਿਲਟਰੀ ਦੀ ਡਿਪਲੋਇਮੈਂਟ ਕੀਤੀ ਹੈ। ਨਾਲ ਦੇ ਨਾਲ ਹੁਣ ਵੀ ਅਸੀਂ ਅ, ਜਿਹੜੇ ਸੈਂਸਿਟਿਵ ਏਰੀਆਜ਼ ਹੈਗੇ ਨੇ, ਉੱਥੇ ਫਲੈਗ ਮਾਰਚਸ ਔਰ ਏਰੀਆ ਡੋਮੀਨੈਂਸ ਐਕਸਰਸਾਈਜ਼ ਸਾਡੀ ਚਲਦੀ ਆ ਰਹੀ ਹੈ। ਕੰਸਟੀਚੁਐਂਸੀ ਦੇ ਵਿੱਚ ਸ਼ੁਰੂ ਤੋਂ ਹੀ ਪਿਛਲੇ ਦੋ ਹਫ਼ਤਿਆਂ ਤੋਂ ਸਾਡੇ ਨਾਕੇ ਲੱਗੇ ਹੈ, ਤਾਂ ਫਿਲਹਾਲ ਇਹੋ ਜਿਹੀ ਕੋਈ ਗੱਲ ਨਹੀਂ ਆਈ ਹੈ, but we are keeping a strong vigil. ਤਾਂ ਇਸ ਤਰ੍ਹਾਂ ਦੀ ਕੋਈ ਚੀਜ਼ ਅਸੀਂ ਅਲਾਉ ਨਹੀਂ ਕਰਾਂਗੇ ਐਂਡ ਸਾਡੀ ਟੀਮਸ ਲੱਗੀਆਂ ਹੈਗੀਆਂ, ਸਾਡੀ ਪੈਟਰੋਲਿੰਗ ਪਾਰਟੀਆਂ ਐਕਟਿਵਲੀ ਕੰਮ ਕਰ ਰਹੀਆਂ ਏਰੀਆ ਦੇ ਵਿੱਚ।